ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਪਾਤੜਾਂ ਉਪਮੰਡਲ ਦੇ ਪਿੰਡ ਮੌਲਵੀ ਵਾਲਾ ਦੇ ਨੌਜਵਾਨ ਕਰਨਵੀਰ ਸਿੰਘ ਦੀ ਕੈਨੇਡਾ ਵਿੱਚ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਇਸ ਦੁਖਦਾਈ ਘਟਨਾ ਵਾਲੇ ਪਿੰਡ ਅਤੇ ਪਰਿਵਾਰ ਦੀ ਸੋਗ ਦੀ ਲਹਿਰ ਦੌੜ ਗਈ। ਕਰਨਵੀਰ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤਰ ਸੀ, ਜੋ ਪਰਿਵਾਰ ਦੀ ਤਰੱਕੀ ਦੇ ਸੁਪਨੇ ਲੈ ਕੇ ਗਿਆ ਸੀ। ਕਰਨਵੀਰ ਦੀ ਮਾਤਾ ਰੋ ਰੋ ਕੇ ਬੁਰਾ ਹਾਲ ਸੀ। ਮਾਂ ਦੂਸਰੀ ਕੁਝ ਦਿਨ ਪਹਿਲੇ ਮੇਰੇ ਪੁੱਤਰ ਨਾਲ ਮੇਰੀ ਗੱਲ ਹੋਈ ਸੀ। ਉਸਨੇ ਕਿਹਾ ਕਿ ਪਿੰਨੀ ਅਤੇ ਕੱਪੜੇ ਭੇਜੇ ਸੀ, ਬਹੁਤ ਹੀ ਵਧੀਆ ਹੈ, ਜਲਦੀ ਕੋਠੀ ਬਣਾਉਂਗਾ ਅਤੇ ਸੁਖੀ ਜੀਵਨ ਦੇਊਂਗਾ। ਕਰਨਵੀਰ ਕੁਝ ਸਮੇਂ ਪਹਿਲੇ ਆ ਕੇ ਆਪਣੀ ਕੋਠੀ ਦਾ ਨਕਸ਼ਾ ਵੀ ਤਿਆਰ ਕਰਵਾਇਆ ਅਤੇ ਉਸਾਰੀ ਵੀ ਸ਼ੁਰੂ ਕਰ ਹੋ ਗਈ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਚਾਨਕ ਕੈਨੇਡਾ ਤੋਂ ਫੋਨ ਆਇਆ ਕਿ ਕਰਨਵੀਰ ਨੂੰ ਦਿਲ ਦਾ ਦੌਰ ਪੈਣ ਦੌਰਾ ਪੈਣ ਨਾਲ ਉਸ ਦੀ ਮੌਤ ਹੋ ਗਈ ਹੈ। ਪਰਿਵਾਰ ਵੱਲੋਂ ਪੰਜ ਏਕੜ ਜ਼ਮੀਨ ਵੇਚ ਕੇ ਬਾਹਰ ਭੇਜਿਆ ਸੀ।
ਸਮਾਨ ਤੇ ਬੜਾ ਹੀ ਸੋਹਣਾ ਲੱਗਦਾ, ਬੜਾ ਸਵਾਦ ਹੋਏਦਾ। ਇੰਨੀਆਂ ਕੋਈ ਗੱਲਾਂ ਕੀਤੀਆਂ ਨੇ ਬਸ ਮੈਂ ਆਪਣੇ ਪੁੱਤਰ ਨਾਲ ਉਹਦਾ ਮੈਂ ਫੇਰ ਕਰਾਂਗਾ।
ਕੋਈ ਪਰਸੋਂ ਗੱਲ ਹੋਈ ਹੋਵੇ, ਕੱਲ ਪਰਸੋਂ ਦੇ ਵਿੱਚ?
ਕੱਲ ਪਰਸੋਂ ਤੇ ਨਹੀਂ, ਪਰਸੋਂ ਦੀ ਤੇ ਬਣ ਗਈ, ਦੋ ਦਿਨ ਨਹੀਂ ਕੀਤੀ, ਤਿੰਨ ਦਿਨ।
ਦੋ ਦਿਨ ਤੱਕ ਕੋਈ ਫੋਨ ਨਹੀਂ ਆਇਆ ਉਹਦਾ?
ਹਾਂਜੀ, ਫੋਨ ਨਹੀਂ ਆਇਆ। ਜਿੱਦਣ ਪੂਰਾ ਹੁੰਦਾ ਉਦਣ ਸਵੇਰੇ ਫੋਨ ਮੈਨੂੰ ਕਰਨਾ ਸੱਸੂ ਟਰਾਲੇ ਤੇ ਜਾਣਾ ਸੀ, ਫੇਰ ਫੋਨ ਕਰਨਾ ਸੀ, ਮੰਮੀ ਮੈਂ ਫੋਨ ਕਰਾਂਗਾ ਤੈਨੂੰ।
ਹੂੰ ਹੂੰ
ਪਹਿਲਾਂ ਸਵੇਰੇ ਹੀ ਆਖ ਦਿੰਦਾ ਹੁੰਦਾ ਸੀ, ਮੰਮੀ ਮੈਂ ਫੋਨ ਸ਼ਾਮ ਨੂੰ ਕਰਾਂਗੀ, ਫੋਨ ਕਰਦਾ ਹੁੰਦਾ ਸੀ ਫਿਰ।
ਤੁਹਾਨੂੰ ਫਿਰ ਸੁਨੇਹਾ ਕਿਹਨੇ ਲਾਇਆ?
ਮੇਰੀ ਬੇਟੀ ਨੇ। ਮੇਰੀ ਬੇਟੀ ਉੱਥੇ ਹੀ ਰਹਿੰਦੀ ਹੈ, ਕੋਲ ਹੀ ਹੈ।
ਨਾਲ ਰਹਿੰਦੀ? ਭਰਾ ਦੇ ਨਾਲ ਰਹਿੰਦੀ ਹੈ।
ਵਖਾਂ ਜੀ, ਸ਼ਾਮ ਨੂੰ ਸ਼ਾਮਾਂ ਸੱਤ ਕੁ ਵਜੇ ਨੇ, ਮੈਂ ਹੱਥ ਮੂੰਹ ਧੋ ਕੇ ਆਈ ਹਾਂ ਤੇ ਮੈਂ ਲੰਮੀ ਪੈਣ ਲੱਗੀ ਹਾਂ।
ਹੂੰ
ਇੱਥੋਂ ਮੈਂ ਧਰਿਆ ਤੇ ਰਹਿ ਰਸਤਾ ਮੈਂ ਪਾਠ ਲਾਇਆ ਹੈ। ਮੈਂ ਦਬਾ ਦਬ ਨਜ਼ਰ ਫੋਨ ਆ ਗਿਆ, ਫੋਨ ਚੁੱਕਿਆ, ਮੈਨੂੰ ਫੋਨ।
ਬੇਟੇ ਦਾ ਨਾਮ ਕੀ ਹੈ?
ਬੇਟੀ ਦਾ ਸਰਬਜੀਤ।
ਹੂੰ ਉਹਨੇ ਦੱਸਿਆ ਤੁਹਾਨੂੰ?
ਹਾਂਜੀ, ਉਹਨੇ ਦੱਸਿਆ।
ਵੀ ਕੀ ਦੱਸਿਆ, ਕੀ ਹੋਇਆ?
ਆਂਦੀ ਹੈ, ਮੰਮੀ ਵੀਰੇ ਨੂੰ ਪਤਾ ਨਹੀਂ ਕੀ ਹੋ ਗਿਆ ਹੈ।
ਹੂੰ
ਨਾਲ ਵੀਰ ਦੀ ਫੋਟੋ ਵਿਖਾਤੀ ਸੂ, ਨਾਲੇ ਮੇਰੇ ਨਾਲ ਗੱਲਾਂ ਕਰਨ ਲੱਗ ਪਈ। ਆਂਦੀ ਹੈ, ਮਾਂ ਅਸੀਂ ਉੱਜੜ ਗਏ ਹਾਂ ਅੱਜ। ਮੇਰੇ ਕੋਈ ਗੱਲ ਨਹੀਂ ਵੱਸ 'ਚ ਰਹੀ, ਮੈਂ ਮੈਂ ਉੱਥੇ ਕਲਪਣ ਲੱਗ ਪਈ ਹਾਂ ਬਸ।
ਹੂੰ ਹਾਂ ਵੀਰ ਜੀ, ਕੀ ਨਾਮ ਆਪਣਾ?
ਗੁਰਬਚਨ ਸਿੰਘ ਮੌਲਵੀ ਵਾਲਾ।
ਜਿਹੜਾ ਬੇਟਾ ਕੈਨੇਡਾ ਗਿਆ ਸੀ ਤੁਹਾਡਾ ਭਤੀਜਾ?
ਹਾਂਜੀ।
ਹਾਂ, ਕੀ ਨਾਮ ਸੀ, ਕਿੰਨੇ ਸਾਲ ਪਹਿਲਾਂ ਗਿਆ?
ਕਰਨਵੀਰ ਸਿੰਘ ਨਾਂ ਸੀ ਇਹਦਾ ਜੀ। ਭਤੀਜਾ ਦੋ ਹਜ਼ਾਰ ਉੱਨੀ ਚ ਗਿਆ ਸੀ ਬਾਹਰ ਰੋਟੀ ਰੋਟੀ ਕਮਾਉਣ ਦੇ ਲਈ।
ਹੂੰ।
ਅੱਜ ਉਹ ਮਹਿਸੂਸ ਤੇ ਸਾਨੂੰ
ਕਿੰਨੀ ਪੜ੍ਹਾਈ ਕੀਤੀ ਸੀ ਇੱਥੇ ਉਹਨੇ?
ਪਲੱਸ ਟੂ ਕਰਕੇ ਗਿਆ ਸੀ।
ਪਲੱਸ ਟੂ ਕਰਕੇ। ਕੋਈ ਸੁਪਨਾ ਸੀ ਉਹਦਾ ਵੀ ਮੈਂ ਪਰਿਵਾਰ ਵਾਸਤੇ?
ਜੀ, ਬੜੇ ਵੱਡੇ ਸੁਪਨੇ ਸੀ ਬੇਟੇ ਦੇ ਮਨ ਦੇ ਵਿੱਚ।
ਹੂੰ
ਉਹਦੀ ਸ਼ੁਰੂਆਤ ਵੀ ਹੋਈ ਜਦੋਂ ਸਾਡਾ ਬ੍ਰਦਰ ਟਰੈਕਟਰ ਲੱਗਾ ਲੈਣ ਤੇ ਇਹਨੂੰ ਉਹਨੇ ਕਿਹਾ ਵੀ ਚੰਗਾ ਟਰੈਕਟਰ ਲਈ।
ਹੂੰ
ਫਿਰ ਉਹਨੇ ਗੱਡੀ ਲਈ, ਇੱਥੇ ਅੱਛੀ ਲੈ ਕੇ ਗਿਆ। ਆ ਹੁਣ ਉਹਨੇ ਸੁਖਣਾ ਸੀ, ਇੱਥੇ ਪਿੱਛੇ ਫਰਵਰੀ 'ਚ ਸਾਡੇ ਕੋਲ ਆਇਆ ਸੀ, ਇੱਕ ਮਹੀਨਾ ਲਾ ਕੇ ਗਿਆ।
ਹੂੰ
ਮਕਾਨ ਬਿਲਕੁਲ ਸਿੰਪਲ ਜਿਹਾ ਸੀ। ਭਰਾ ਸਾਡੇ ਨੇ ਛੋਟਾ ਕਿਸਾਨ ਸੀ, ਪੰਜ ਏਕੜ ਦਾ ਮਾਲਕ ਸੀ, ਕਿਸਾਨ ਸੀ ਜਿਹੜਾ ਭਰਾ ਸਾਡਾ।
ਹੂੰ ਹੂੰ
ਉਹਨੇ ਮਸਾਂ ਕੁਛ ਜ਼ਮੀਨ ਵੀ ਵਿੱਚੋਂ ਖਰਾਬ ਹੋਈ ਜਦੋਂ ਉਹਨੂੰ ਬਾਹਰ ਭੇਜਿਆ ਤੇ ਮਕਾਨ ਨਹੀਂ ਸੀ ਬਣਦਾ। ਅੱਜ ਜੋ ਬੇਟੇ ਨੇ ਮਨ ਬਣਾਇਆ ਵੀ ਮਕਾਨ ਉਹਨੂੰ ਢਾਹ ਦਿਓ, ਨਕਸ਼ਾ ਬਣਾ ਕੇ ਦੇ ਕੇ ਗਿਆ ਆ, ਜਿਹੜੀਆਂ ਸਾਹਮਣੇ ਨੀਆਂ ਭਰੀਚ ਰਹੀਆਂ ਨੇ। ਸੁਖਣੇ ਵੱਡੇ ਸੀ, ਪਰ ਪ੍ਰਮਾਤਮਾ ਨੇ ਟਾਈਮ ਨਹੀਂ ਦਿੱਤਾ ਹੈਗਾ।
ਕੋਈ ਤੁਹਾਡੀ ਗੱਲ ਹੁਣ ਕੋਈ ਦੋ ਚਾਰ ਦਿਨ ਪਹਿਲਾਂ ਗੱਲ ਹੋਈ ਹੋਵੇ ਦਿਲ ਦੀ, ਉਹ ਦਿਨ ਕੀਤੀ ਹੋਵੇ ਤੁਹਾਡੇ ਨਾਲ?
ਹੋਈ ਸੀ ਗੱਲ ਜੀ, ਜਦੋਂ ਗੱਲ ਹੋਈ ਇੱਕ ਮਹੀਨਾ ਪੰਜ ਕੁ ਦਿਨ ਹੋ ਗਏ, ਉੱਥੇ ਟਰਾਲਾ ਐਕਸੀਡੈਂਟ ਹੋ ਗਿਆ ਸੀ ਜਿਹੜਾ ਉਹ ਚਲਾਉਂਦਾ ਸੀ।
ਹੂੰ ਹੂੰ
ਉਹਦੇ ਵਿੱਚ ਉਹਨੇ ਬੜਾ ਵੱਡਾ ਮਹਿਸੂਸ ਕੀਤਾ ਵੀ ਮੈਂ ਮਸਾਂ ਦਿਹਾੜੀਆਂ ਕਰ ਕਰਕੇ ਕੋਈ ਦੋ ਪੈਸੇ ਕਮਾਏ ਸੀ ਤੇ ਮੈਂ ਰੋਜੀ ਰੋਟੀ ਕਮਾ ਰਿਹਾ ਸਾਂ, ਮੇਰਾ ਟਰਾਲਾ ਜਿਹੜਾ ਐਕਸੀਡੈਂਟ ਹੋ ਗਿਆ। ਸਾਡੇ ਸਾਰੇ ਪਰਿਵਾਰ ਨੇ ਉਹਨੂੰ ਦਿਲਾਸਾ ਦਿੱਤਾ ਵੀ ਬੇਟਾ ਚੱਲ ਕੋਈ ਗੱਲ ਨਹੀਂ, ਟਰਾਲਾ ਤਾਂ ਫਿਰ ਬਣ ਜਾਏਗਾ। ਉਹਦੇ ਦਿਮਾਗੀ ਤੌਰ ਤੇ ਉਸ ਉਸ ਚੀਜ਼ ਦੀ ਟੈਨਸ਼ਨ ਸੀ ਉਹਨੂੰ ਵੀ ਘਰੇ ਮੈਂ ਮਕਾਨ ਸ਼ੁਰੂ ਕਰਾਇਆ ਹੈ, ਇਸ ਗੱਲ ਦੀ ਟੈਨਸ਼ਨ 'ਚ ਸੀ। ਪਰ ਅਸੀਂ ਉਹਨੂੰ ਫਿਰ ਵੀ ਬੜਾ ਵੱਡਾ ਦਿਲਾਸਾ ਦੇਣ ਦੀ ਕੋਸ਼ਿਸ਼ ਹੀ ਕਰਦੇ ਰਹੇ ਵੀ ਕੋਈ ਗੱਲ ਨਹੀਂ ਬੇਟਾ, ਇਹ ਸਾਰਾ ਕੁਝ ਜਦੋਂ ਚੱਲਦੇ ਹੋ ਹੀ ਜਾਂਦਾ ਹੈ।
ਕੱਲਾ ਬੇਟਾ ਸੀ ਇਹ ਕਰਨ?
ਇੱਕ ਬੇਟਾ ਤੇ ਇੱਕ ਬੇਟੀ, ਦੋ ਨੇ, ਦੋਵੇਂ ਭੈਣ ਭਾਈ। ਪਹਿਲੋਂ ਆਪ ਗਿਆ ਸੀ ਉੱਨੀ 'ਚ, ਫਿਰ ਬਾਅਦ 'ਚ ਭੈਣ ਨੂੰ ਵੀ ਲੈ ਗਿਆ।
ਹੁਣ ਕੱਲ੍ਹ ਪਰਸੋਂ ਪਿਤਾ ਜੀ ਨਾਲ ਗੱਲ ਹੋਈ ਹੋਵੇ ਉਹਦੀ ਕੋਈ?
ਉਸ ਤੋਂ ਜਿਹੜੇ ਗੱਲ ਤਾਂ ਰੋਜ਼ਾਨਾ ਦੀ ਤਰ੍ਹਾਂ ਹੀ ਹੁੰਦੀ ਰਹਿੰਦੀ ਸੀ, ਡੇਲੀ ਗੱਲ ਕਰਦਾ ਸੀ।
ਹੁਣ ਕੀ ਮੰਗ ਕਰਦੇ ਹੋ ਵੀ ਉੱਥੇ ਤਾਂ ਬੋਡੀ ਲੈਣੀ ਬਹੁਤ ਮੈਂ ਪੈਸਾ ਲੱਗਦਾ ਇਸ ਤੇ।
ਦੇਖੋ ਅੱਜ ਸਾਡਾ ਨਾ ਜੀ ਸਾਡੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।